ਕੀਤਾ ਕਿਛੁ ਨ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰ ਜੀਉ ਸਭ ਕੋ ਤੇਰੇ ਵਸ। ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਕੈ, ਜਿਉ ਭਾਵੈ ਤਿਵੈ ਬਖਸ਼ੈ। ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰੇ ਲਾਇਆ। ਜੇਹਾ ਤੂੰ ਹੁਕਮ ਕਰਹਿ ਤੇਹ ਕੋ ਕਰਮ ਕਮਾਵੈ। ਜੇਹਾ ਤੁਧ ਧੁਰ ਲਿਖ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾ ਕਰਿਓ ਜੇ ਕਿਛ ਕੀਤਾ ਹੋਵੈ। ਇਕਨਾ ਸਤਿਗੁਰ ਮੇਲ ਤੂੰ ਬੁਝਾਵੈ, ਇਕ ਮਨ ਮੁਖ ਕਰਹਿ ਸਿਰਵੈ। ਹਰ ਕੀ ਵਡਿਆਈ ਹਉ ਆਖ ਨਾ ਸਾਕਾ, ਹਉ ਮੂਰਖ ਮੁਗਧ ਨੀਚਾਣ। ਜਨ ਨਾਨਕ ਕਉ ਹਰ ਬਖਸ਼ ਲੈ ਮੇਰੇ ਸੁਆਮੀ, ਸ਼ਰਣਾਗਤ ਪਿਆ ਅਜਾਣ। ਜਨ ਨਾਨਕ ਕਉ ਹਰ ਬਖਸ਼ ਲੈ ਮੇਰੇ ਸੁਆਮੀ, ਸ਼ਰਣਾਗਤ ਪਿਆ ਅਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਹੁਣ ਸਮਾਂ ਹੈ ਲੜੀਵਾਰ ਸ਼ਬਦ ਤੇ ਕਥਾ ਵਿਚਾਰ ਦਾ। ਵਿਚਾਰ ਚੱਲ ਰਹੀ ਹੈ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਪਵਿੱਤਰ ਪਾਵਨ ਬਾਣੀ ਪੁਨ ਹੈ ਮਹੱਲਾ ਪੰਜਵਾਂ ਉੱਪਰ। ਕੱਲ ਸਤਿਗੁਰੂ ਜੀ ਫਰਮਾਨ ਕਰ ਰਹੇ ਸਨ, ਖੋਜਉ ਤਾਕ ਚਰਨ ਕਹੋ ਕਤ ਪਾਈਐ, ਹਰ ਹਾਂ ਸੋਈ ਜਤਨ ਬਤਾਏ ਸਖੀ ਪ੍ਰਿਉ ਪਾਈਐ। ਸੋ ਇਸੇ ਪ੍ਰਕਾਰ ਅੱਜ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ।
ਵਾਹਿਗੁਰੂ ਜੀ। ਨੈਣ ਨਾ ਦੇਖ
ਕਰਕੇ ਆਪਣੀ ਸਾਲੀ ਹਰਹਾਂ ਨੂੰ ਉਪਦੇਸ਼ ਦੇ ਰਹੇ ਨੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰ ਰਹੇ ਹਨ, ਨੈਣ ਨਾ ਦੇਖੈ ਸਾਧ ਸੇ ਨੈਣ ਬਿਹਾਲਿਆ। ਜਿਹੜੇ ਨੇਤਰ, ਜਿਹੜੀਆਂ ਅੱਖਾਂ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਨਹੀਂ ਨਾ ਕਰਦੀਆਂ, ਉਹਨਾਂ ਅੱਖਾਂ ਦਾ ਕੋਈ ਹਾਲ ਨਹੀਂ ਹੋਇਆ ਕਰਦਾ, ਉਹ ਦੁਖੀ ਹੋਇਆ ਕਰਦੀਆਂ ਹਨ।
ਕਰਨ ਨਾ ਸੁਨੇ ਨਾਦ ਕਰਨ ਮੁੰਦ ਘਾਲਿਆ।
ਤੇ ਜਿਹੜੇ ਕੰਨ ਗੁਰੂ ਕੀ ਬਾਣੀ ਸੁਣਨ ਵਾਸਤੇ ਤਿਆਰ ਨਹੀਂ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਉਹਨਾਂ ਕੰਨਾਂ ਦੇ ਵਿੱਚ ਘਾਲ ਕੇ ਸਿੱਕਾ ਪਾ ਦੇਣਾ ਚਾਹੀਦਾ ਹੈ, ਬੰਦ ਕਰ ਦੇਣੇ ਚਾਹੀਦੇ ਹਨ।
ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕਟੀਐ।
ਇਹ ਜੋ ਰਸਨਾ ਹੈ, ਜਿਹੜੀ ਰਸਨਾ ਵਾਹਿਗੁਰੂ ਦੇ ਨਾਮ ਨੂੰ ਨਹੀਂ ਜਪਣਾ ਕਰਦੀ, ਧੰਨ ਹੈ।
ਹਰ ਹਾਂ ਜਬ ਬਿਸਰ।
ਜਦੋਂ ਗੋਬਿੰਦ ਪਰਮੇਸ਼ਰ ਵਾਹਿਗੁਰੂ ਦਾ ਨਾਮ ਭੁੱਲ ਜਾਵੇ ਨਾ, ਤੇ ਰਾਤ ਦਿਨ ਘਾਟਾ ਹੀ ਘਾਟਾ ਪੈਂਦਾ ਹੈ, ਕੋਈ ਲਾਭ ਪ੍ਰਾਪਤ ਨਹੀਂ ਹੋਇਆ ਕਰਦਾ।
ਪੰਕਜ ਫਾਥੇ ਪੱਕ।
ਐ ਹਰਿ ਹਾਂ, ਇਹਦਾ ਜਵਾਬ ਦੇ ਦੱਸ। ਪੰਕਜ ਫਾਥੈ ਪੰਕ ਮਹਾਮਦ ਗੁੰਫਿਆ। ਇੱਕ ਕਮਲ ਦਾ ਫੁੱਲ ਹੁੰਦਾ ਹੈ, ਕਮਲ ਦਾ ਫੁੱਲ ਕਿਸੇ ਕਾਰਨ ਕਰਕੇ ਉਹ ਚਿੱਕੜ ਦੇ ਵਿੱਚ ਲਿਬੜ ਜਾਵੇ, ਚਿੱਕੜ ਦੇ ਵਿੱਚ ਖੁੱਭ ਜਾਵੇ, ਚਿੱਕੜ ਜਿਹੜਾ ਹੈ ਉਹਦੇ ਉੱਤੇ ਲੱਗ ਜਾਵੇ,
ਅੰਗ ਸੰਗ ਉਰਜ,
ਤਾਂ ਫਿਰ ਉਹਦਾ ਜਿਹੜਾ ਖਿੜਨਾ ਹੁੰਦਾ ਹੈ ਨਾ, ਉਹ ਤਾਂ ਉਹਨੂੰ ਭੁੱਲ ਹੀ ਜਾਂਦਾ ਹੈ ਕਿ ਮੈਂ ਖਿੜਨਾ ਕਿਵੇਂ, ਕਿਉਂਕਿ ਚਿੱਕੜ ਦੇ ਵਿੱਚ ਖੁੱਭ ਗਿਆ, ਚਿੱਕੜ ਨੇ ਉਸ ਨੂੰ ਲਬੇੜ ਦਿੱਤਾ।
ਹੈ ਕੋ ਐਸਾ ਮੀਤ ਜੇ ਤੋਰੇ ਬਿਖਮ ਗਾਠ।
ਕਿ ਸਮਾਂ ਜਿਹੜਾ ਹੈ ਉਸ ਤੋਂ ਉਸ ਨੂੰ ਬਚਾ ਲਵੇ।
ਨਾਨਕ ਇੱਕ ਸ਼੍ਰੀ ਧਰ ਨਾਥ ਜੇ ਟੂਟ ਟੂਟ ਟੂਟੇ ਲੈ ਸਾਠ।
ਜਦੋਂ ਇਹ ਸਵਾਲ ਹਰਹਾ ਨੂੰ ਕੀਤਾ ਤੇ ਹਰਹਾ ਨੇ ਹੱਥ ਜੋੜ ਦਿੱਤੇ, ਮਹਾਰਾਜ ਜੀ ਮੈਨੂੰ ਤਾਂ ਪਤਾ ਨਹੀਂ, ਤੁਸੀਂ ਆਪ ਹੀ ਦੱਸਣਾ ਕਰਨਾ ਕਰੋ। ਤਾਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰ, ਜੇ ਟੂਟੇ ਲੈ ਸਾਂਠ, ਜਿਹੜਾ ਟੁੱਟਿਆਂ ਨੂੰ ਗੰਢ ਲੈਂਦਾ ਹੈ ਉਹੀ ਕਿਰਪਾ ਕਰੇ ਤਾਂ ਬੱਦਲ ਲਿਆ ਕਰਕੇ ਉਹਦੇ ਨਾਲ ਵਰਖਾ ਕਰਕੇ ਉਸ ਕਮਲ ਦੇ ਫੁੱਲ ਨੂੰ ਪਾਣੀ ਨਾਲ ਧੋ ਸੁੱਟਦਾ ਹੈ। ਇਸੇ ਪ੍ਰਕਾਰ ਪੰਕਜ ਫਾਥੇ ਪੰਕ ਮਹਾਮਦ ਗੁੰਫਿਆ। ਇਹ ਜਿਹੜੇ ਜੀਵ ਨੇ ਧੰਨ ਗੁਰੂ ਆਇਆ ਹੋਵੇ ਸੋ ਮਹਾਮਦ ਗੁੰਫਿਆ, ਉਹਨੂੰ ਸੁਰਤੀ ਭੁੱਲੀ ਹੋਵੇ ਕੀ ਕਰਨਾ ਕੀ ਨਹੀਂ ਕਰਨਾ, ਇਹਨਾਂ ਮੋਹ ਰੂਪੀ ਚਿੱਕੜ ਵਿੱਚ ਫਸਿਆ ਹੋਇਆ ਹੋਵੇ, ਆ ਇੰਨਾ ਉਲਝਿਆ ਹੋਵੇ ਪਰਿਵਾਰ ਦੇ ਵਿੱਚ ਕਿ ਉਹਨੂੰ ਪਰਮੇਸ਼ਰ ਦਾ ਚੇਤਾ ਹੀ ਨਾ ਹੋਵੇ ਕਿ ਮੈਂ ਪਰਮੇਸ਼ਰ ਦਾ ਨਾਮ ਲੈਣਾ। ਪੰਕ ਜੋ ਮੋਹ ਪਾਗ ਨਹੀਂ ਚਾਲੈ, ਹਮ ਦੇਖਾ ਤਹਿ ਡੂਬੀਅਲੇ। ਇਹ ਮੋਹ ਰੂਪੀ ਚੱਕੜ ਵਿੱਚ ਖੁੱਭਿਆ ਹੋਇਆ ਪਰਿਵਾਰ ਵਿੱਚੋਂ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ। ਗੁਰੂ ਕਾ ਸੋ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਇਹੋ ਜਿਹਾ ਕੋਈ ਜੀਵ ਜਿਹੜਾ ਕਿ ਮੋਹ ਰੂਪੀ ਚਿੱਕੜ ਵਿੱਚ ਖੁੱਭਿਆ ਹੋਇਆ ਹੈ, ਤੇ ਕਹਿੰਦੇ ਹੈ ਕੋਈ ਐਸਾ ਮੀਤ ਜੇ ਤੂੰ ਗੁਰੂ ਘਰ ਵਾਲੇ ਪਾਸੇ ਪ੍ਰੇਰ ਕੇ ਲੈ ਆਵੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨਾਨਕ ਇੱਕ ਸ੍ਰੀ ਧਰਨਾ ਉਸ ਨੂੰ ਮੋਹ ਰੂਪੀ ਜੇ ਟੂਟੇ ਲੈ ਸਾਂਠ, ਕੋ ਪਰਮੇਸ਼ਰ ਹੈ ਜਿਹੜਾ ਟੁੱਟਿਆਂ ਨੂੰ ਗੰਢ ਲੈਂਦਾ ਹੈ।
ਧਾਉ ਦਸਾ
ਅਨੇਕ, ਮੈਂ ਚਾਰ ਚਫੇਰੇ ਭੱਜੀ ਫਿਰਦੀ ਹਾਂ ਪ੍ਰੇਮ ਪ੍ਰਭ ਕਾਰਣੇ, ਉਸ ਪ੍ਰਭੂ ਦੇ ਪ੍ਰੇਮ ਵਾਸਤੇ ਕਿ ਕਿੱਥੋਂ ਮੈਨੂੰ ਉਸ ਦੀ ਪ੍ਰਾਪਤੀ ਹੋ ਜਾਵੇ।
ਪੰਚ
ਪਰਮੇਸ਼ਰ ਦਾ ਨਾਮ ਜਪਣਾ ਕਰਾਂ, ਭਗਤੀ ਕਰਨਾ ਕਰਾਂ, ਸਿਮਰਨ ਕਰਨਾ ਕਰਾਂ, ਸੇਵਾ ਕਰਨਾ ਕਰਾਂ, ਪਰ ਇਹਦੇ ਵਿੱਚ ਜਿਹੜੇ ਪਾਓ ਕਵਨ ਬਿਧ ਮਾਰਨੇ ਕਿ ਇਹਨਾਂ ਨੂੰ ਕਿਹੜੇ ਤਰੀਕੇ ਦੇ ਨਾਲ ਮੈਂ ਮਾਰ ਸਕਾਂ, ਇਹਨਾਂ ਤੋਂ ਬਚ ਸਕਾਂ।
ਤੀਖਣ ਬਾਣ ਚਲਾਏ ਨਾਮ ਪ੍ਰਭ ਧਿਆਈਐ।
ਨਾਮ ਪ੍ਰਭ ਧਿਆਈਐ। ਸੋ ਵਾਹਿਗੁਰੂ ਦੇ ਨਾਮ ਦੇ ਜਿਹੜੇ ਤਿੱਖੇ ਤੀਰ ਨੇ ਨਾ, ਉਹ ਚਲਾਉਣਾ ਕਰੋ, ਹੋਣਾ ਕਰਨਾ ਕਰੋ। ਇਹਦੇ ਨਾਲ ਮਹਾਰਾਜ ਜੀ ਕਹਿੰਦੇ ਹਨ,
ਹਰ ਹਾਂ
ਬਹੁਤ ਦੁਖੀ ਕਰਨ ਵਾਲੇ ਨੇ ਨਾ ਕਾਮ ਕ੍ਰੋਧ ਲੋਭ ਹੰਕਾਰ, ਇਹਨਾਂ ਨੂੰ ਘਾਤ ਕਰ ਲੈਣਾ ਕਰੋ, ਇਹਨਾਂ ਨੂੰ ਮਾਰ ਦੇਣਾ ਕਰੋ। ਪਰ ਇਹ ਸਭ ਕੁਝ ਹੋਵੇਗਾ ਕਦੋਂ? ਪੂਰਨ ਗੁਰ ਪਾਈਏ, ਜਦੋਂ ਪੂਰੇ ਗੁਰੂ ਦੇ ਚਰਨੀ ਲੱਗਾਂਗੇ। ਹੋ ਜਾਂਦੀ ਹੈ। ਮੇਰੇ ਸਤਿਗੁਰੂ ਜੀ ਉਹਨਾਂ ਨੂੰ ਇਹੋ ਜਿਹੀ ਦਾਤ ਬਖਸ਼ਿਸ਼ ਕਰਦੇ ਨੇ ਇਹੋ ਜਿਹੀ ਦਾਤ ਬਖਸ਼ਿਸ਼ ਕਰਦੇ ਨੇ, ਮੂਲ ਨਾ ਨਿਖੁੱਟਈ, ਕਦੇ ਉਹ ਉਹਦੇ ਵਿੱਚ ਘਾਟਾ ਪੈਂਦਾ ਹੀ ਨਹੀਂ, ਕਦੇ ਉਹ 'ਚ ਕਮੀ ਆਇਆ ਹੀ ਨਹੀਂ ਕਰਦੀ, ਕਦੇ ਵੀ ਉਹ ਜਿਹੜੀ ਦਾਤ ਹੈ ਮੁੱਕਿਆ ਨਹੀਂ ਕਰਦੀ। ਬਹੁ ਭੁੰਚੋ ਸਭ, ਭਾਵ ਆਪ ਨਾਮ ਨੂੰ ਜਪਣਾ ਕਰੋ ਤੇ ਹੋਰਨਾਂ ਨੂੰ ਜਪਾਉਣਾ ਕਰੋ। ਕਹਿੰਦੇ ਹਨ ਸਾਰੇ ਜਿਹੜੇ ਨੇ ਇਸ ਨਾਮ ਦੀ ਕਮਾਈ ਨੂੰ ਕਰਨਾ ਕਰੋ। ਇਸ ਤਰੀਕੇ ਨਾਲ ਗੁਰਮੁਖ ਛੁੱਟਈ, ਇਸ ਤਰ੍ਹਾਂ ਮੁਖੀ ਗੁਰਾਂ ਦੇ ਦੁਆਰਾ ਤੁਹਾਡਾ ਛੁਟਕਾਰਾ ਹੋ ਜਾਵੇਗਾ।
ਅੰਮ੍ਰਿਤ ਨਾਮ।
ਵਾਹਿਗੁਰੂ ਕਿਰਪਾ ਕਰਕੇ ਅੰਮ੍ਰਿਤ ਨਾਮ ਨਿਧਾਨ, ਵਾਹਿਗੁਰੂ ਦਾ ਨਾਮ ਰੂਪੀ ਅੰਮ੍ਰਿਤ ਦਾ ਖਜ਼ਾਨਾ ਦਿੱਤਾ ਤੁਸ ਹਰ, ਉਸ ਹਰੀ ਪਰਮੇਸ਼ਰ ਨੇ ਪ੍ਰਸੰਨ ਹੋ ਕੇ ਉਹਨਾਂ ਨੂੰ ਬਖਸ਼ਿਸ਼ ਕਰ ਦਿੱਤਾ ਹੈ।
ਨਾਨਕ ਸਦਾ ਆਰਾਧ ਕਦੇ ਨਾ ਜਾਏ ਮਰ।
ਜਿਹੜੇ ਸਦਾ ਪਰਮੇਸ਼ਰ ਦੇ ਨਾਮ ਨੂੰ ਆਰਾਧਨਾ ਕਰਦੇ ਹਨ, ਕਦੇ ਨਾ ਜਾਹੇ ਮਰ, ਉਹ ਫਿਰ ਕਦੇ ਵੀ ਮਰਦੇ ਜੰਮਦੇ ਨਹੀਂ, ਆਵਾਗਮਨ ਵਿੱਚੋਂ ਬਚ ਜਾਇਆ ਕਰਦੇ ਹਨ।
ਜਿੱਥੇ ਜਾਏ ਭਗਤ ਸੋ ਥਾਨ ਸੁਹਾਵਣਾ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਨ, ਜਿੱਥੇ ਜਾਏ ਭਗਤ, ਜਿੱਥੇ ਵੀ ਭਗਤੀ ਕਰਨ ਵਾਲੇ ਭਗਤ ਪਰਮੇਸ਼ਰ ਦੇ ਪਿਆਰੇ ਜਾਂਦੇ ਨੇ, ਉਹ ਥਾਨ ਸੁਹਾਵਣਾ ਹੋ ਜਾਂਦਾ ਹੈ, ਸਫਲਾ ਹੋ ਜਾਂਦਾ ਹੈ, ਪੂਜਨੀਕ ਹੋ ਜਾਂਦਾ ਹੈ।
ਸਗਲੇ ਹੋਏ ਸੁਖ ਹਰ ਨਾਮ ਧਿਆਵਣਾ।
ਇਸ ਪ੍ਰਕਾਰ ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਨੂੰ ਧਿਆਉਣਾ ਕੀਤਾ ਹੈ, ਉਹਨਾਂ ਨੂੰ ਪ੍ਰਾਪਤ ਹੋ ਜਾਂਦੇ ਨੇ।
ਜੀ ਕਰਨ
ਉਹਨਾਂ ਦੀਆਂ ਵਡਿਆਈ ਕੁਝ ਬਹੁਤੇ ਇਹੋ ਜਿਹੇ ਹੁੰਦੇ ਨੇ ਕਿ ਉਹਨਾਂ ਨੂੰ ਉਹਨਾਂ ਦੀ ਚੜ੍ਹਦੀ ਕਲਾ ਜਿਹੜੀ ਚੰਗੀ ਨਹੀਂ ਲੱਗਿਆ ਕਰਦੀ, ਉਹ ਨਿੰਦਾ ਕਰਨ ਵਿੱਚ ਲੱਗ ਜਾਂਦੇ ਨੇ। ਪਰ ਮੇਰੇ ਸਤਿਗੁਰੂ ਜੀ ਇਹੋ ਜਿਹੀ ਕਿਰਪਾ ਕਰਦੇ ਨੇ ਕਿ ਉਹ ਨਿੰਦਕ ਜਿਹੜੇ ਨੇ ਦੁਖੀ ਹੋ ਕੇ ਮਰ ਜਾਂਦੇ ਨੇ, ਕੁਝ ਵਿਗਾੜ ਨਹੀਂ ਸਕਦੇ।
ਸਾਜਨ ਮਨ ਆਨੰਦ ਨਾਨਕ ਨਾਮ ਜਪ।
ਇਸ ਪ੍ਰਕਾਰ ਜਿਨ੍ਹਾਂ ਨੇ ਸੱਜਣ ਪਰਮੇਸ਼ਰ ਵਾਹਿਗੁਰੂ ਨੂੰ ਆਪਣੇ ਮਨ ਵਿੱਚ ਵਸਾ ਲਿਆ ਹੈ, ਉਹਨਾਂ ਨੂੰ ਆਨੰਦ ਦੀ ਪ੍ਰਾਪਤੀ ਹੋਈ ਹੈ ਤੇ ਉਹ ਵਾਹਿਗੁਰੂ ਦੇ ਨਾਮ ਨੂੰ ਜਪਣਾ ਕਰਦੇ ਹਨ।
ਪਾਵਨ ਪਤਿਤ ਪੁਨੀਤ ਕਤੇ ਕਤੇ ਨਹੀਂ ਸੇਵੀਐ।
ਹਰਿਆ ਕਹਿਣ ਲੱਗੀ, ਮਹਾਰਾਜ ਜੀ ਇੰਨਾ ਸੰਸਾਰ ਹੈ ਤੇ ਇਹ ਦੁਖੀ ਕਿਉਂ ਹੈ, ਇਹਨਾਂ ਦੀ ਕਲਿਆਣ ਕਿਉਂ ਨਹੀਂ ਹੋ ਰਹੀ? ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਪਾਵਨ ਪਤਤ ਪੁਨੀਤ ਕਤੇ ਨਹੀਂ ਸੇਵੀਏ। ਜੋ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਵਾਹਿਗੁਰੂ ਦਾ ਨਾਮ ਹੈ, ਜੋ ਪਰਮੇਸ਼ਰ ਹੈ, ਉਹਨੂੰ ਇਹ ਕਦੇ ਵੀ ਉਹਦੀ ਸੇਵਾ ਸਿਮਰਨ ਵਿੱਚ ਨਹੀਂ ਲੱਗਦੇ।
ਝੂਠੇ ਰੰਗ ਖੁਆਰ ਕਹਾਂ ਲਗ ਖੇਵੀਐ।
ਤੇ ਆ ਜਿਹੜੇ ਝੂਠੇ ਮਾਇਆ ਦੇ ਸੁੱਖ ਨੇ, ਇਹਨਾਂ ਦੇ ਵਿੱਚ ਲੱਗ ਕਰਕੇ ਖੁਆਰ ਹੁੰਦੇ ਨੇ। ਤੇ ਇਸ ਤਰ੍ਹਾਂ ਜਿਹੜੇ ਇਹਨਾਂ ਝੂਠੇ ਮਾਇਆ ਦੇ ਸੁੱਖਾਂ ਦੇ ਵਿੱਚ ਖਚਤ ਹੋਏ ਨੇ, ਕਿੱਥੇ ਇਹਨਾਂ ਦੀ ਕਲਿਆਣ ਹੋਵੇਗੀ, ਕਿਵੇਂ ਇਹਨਾਂ ਦਾ ਬਚਾਅ ਹੋਵੇਗਾ, ਕਿਵੇਂ ਇਹਨਾਂ ਦੀ ਮੁਕਤੀ ਹੋਵੇਗੀ।
ਹਰ ਚੰਦੌਰੀ ਪੇਖ ਕਾਹੇ ਸੁਖ ਮਾਨਿਆ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਕੇ ਫਰਮਾਨ ਕਰਨ, ਇਹ ਜਿਹੜੇ ਮਾਇਆਵਕੀ ਸੁੱਖ ਨੇ ਨਾ, ਇਹ ਤਾਂ ਐਵੇਂ ਨੇ ਜਿਵੇਂ ਹਰ ਚੰਦੌਰੀ ਮੰਨੀ ਹੋਈ ਹੈ। ਸੋ ਕਲਪਨਾ ਕੀਤੀ ਹੋਈ ਹੈ ਕਿ ਕੋਈ ਹਰ ਚੰਦੌਰੀ ਹੈ, ਅਸਲ ਵਿੱਚ ਕੁਝ ਵੀ ਨਹੀਂ। ਇਸੇ ਤਰੀਕੇ ਨਾਲ ਜਿਹੜੇ ਮਾਇਆ ਦੇ ਸੁੱਖ ਨੇ, ਜੀਵ ਕਹਿੰਦਾ ਮੇਰੇ ਹਮੇਸ਼ਾ ਵਾਸਤੇ ਸਹਾਇਕ ਹੋਣਗੇ, ਪਰ ਹਰ ਚੰਦੌਰੀ ਪੇਖ ਕਾਹੇ ਸੁਖ ਮਾਨਿਆ। ਜੇ ਕੋਈ ਆਖੇ ਕਿ ਉਹ ਜੀ ਹਰੀ ਚੰਦ ਦੀ ਨਗਰੀ ਹੈ, ਸੋ ਉਹਦੇ ਵਿੱਚ ਜਾਵਾਂਗੇ, ਬੜਾ ਸੁੱਖ ਪ੍ਰਾਪਤ ਕਰਾਂਗੇ, ਪਰ ਉਹ ਹੋਵੇ ਤਾਂ ਸੁੱਖ ਪ੍ਰਾਪਤ ਕਰੋਗੇ ਨਾ। ਇਸ ਪ੍ਰਕਾਰ ਇਹ ਜਿਹੜੇ ਮਨ ਦੇ ਸੰਕਲਪ ਨੇ ਕਿ ਸਾਨੂੰ ਐਵੇਂ ਸੁੱਖ ਮਿਲ ਜਾਵੇਗਾ, ਐਵੇਂ ਸੁੱਖ ਮਿਲ ਜਾਵੇਗਾ।
ਹਉ ਬਲਿਹਾਰੀ ਤਿਨ ਜੇ ਦਰਗਹਿ ਜਾਣਿਆ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਕੇ ਫਰਮਾਨ ਕਰਨ, ਐ ਹਰਿ ਹਾਂ, ਅਸੀਂ ਤਾਂ ਉਹਨਾਂ ਤੋਂ ਬਲਿਹਾਰ ਜਾਂਦੇ ਹਾਂ ਜਿਨ੍ਹਾਂ ਨੇ ਦਰਗਾਹ ਦੇ ਵਿੱਚ ਉਸ ਪਰਮੇਸ਼ਰ ਨੂੰ ਜਾਣਿਆ ਹੈ ਤੇ ਦਰਗਾਹ ਵਿੱਚ ਗਏ ਹਨ, ਸਿੱਧੇ ਸੱਚਖੰਡ ਵਿੱਚ ਗਏ ਹਨ। ਸੋ ਉਹਨਾਂ ਨੂੰ ਅਸੀਂ ਬਲਿਹਾਰ ਉਹਨਾਂ ਤੋਂ ਜਾਣਾ ਕਰਦੇ ਹਾਂ।
ਕੀਨੇ ਕਰਮ ਅਨੇਕ ਗਵਾਰ ਵਿਕਾਰ ਘਨ।
ਇਸ ਪ੍ਰਕਾਰ ਇਹ ਜਿਹੜੇ ਵਿਕਾਰੀ ਪੁਰਸ਼ ਨੇ ਨਾ, ਬੇਸਮਝ ਪੁਰਸ਼, ਅਨੇਕਾਂ ਪ੍ਰਕਾਰ ਦੇ ਕਰਮ ਕਰਦੇ ਤਾਂ ਹਨ।
ਮਹਾ ਦੁਰਗੰਤ ਬਾਸ ਸਠ ਕਾ,
ਜਿਸ ਕਰਕੇ ਇਹਨਾਂ ਨੂੰ ਸੁਖ ਦੀ ਪ੍ਰਾਪਤੀ ਤਾਂ ਨਹੀਂ ਹੋਇਆ ਕਰਦੀ, ਹੋਇਆ ਕਰਦਾ ਹੈ। ਸੋ ਇਸ ਪ੍ਰਕਾਰ ਸਠ ਕਾ ਸਾਰ ਤਨ, ਇਹਨਾਂ ਮੂਰਖਾਂ ਦਾ ਜਿਹੜਾ ਸਰੀਰ ਹੈ ਦੇ ਕੋਈ ਲਾਹਾ ਪ੍ਰਾਪਤ ਨਹੀਂ ਕਰ ਪਾਉਂਦੇ।
ਫਿਰ ਤੋ ਗਰਭ ਗੁਬਾਰ ਮਰਨਾ।
ਦੌਲਤ ਆ, ਸਾਡੇ ਕੋਲ ਜ਼ਮੀਨ ਹੈ। ਦੇਵ ਜੀ ਮਹਾਰਾਜ ਕਹਿੰਦੇ ਫਿਰ ਤਾਂ ਗਰਭ ਗੁਬਾਰ, ਬੜੇ ਹੰਕਾਰ ਦੇ ਵਿੱਚ ਘੁੰਮਦੇ ਨੇ। ਸੋ ਮਰਨ ਨਾ ਜਾਣੇ, ਮੌਤ ਨੂੰ ਕਦੇ ਇਹਨਾਂ ਨੇ ਚੇਤੇ ਨਹੀਂ ਕੀਤਾ। ਮਹਾਰਾਜ ਕਹਿੰਦੇ ਇਸ ਮਾਇਆ ਦੇ ਸੁੱਖਾਂ ਦੀ ਪ੍ਰਾਪਤੀ ਕਰਕੇ ਖਾਣ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ।
ਹਰ ਹਾਂ।
ਹਰੀ ਚੰਦ ਦੀ ਨਗਰੀ ਨੂੰ ਵੇਖ ਕਰਕੇ ਜੀਵਕ ਕਹਿੰਦਾ ਮੈਂ ਉੱਥੇ ਜਾ ਕੇ ਵਸਾਂਗਾ, ਬੜਾ ਸੁਖੀ ਹੋਵਾਂਗਾ, ਪਰ ਉੱਥੇ ਵਸਣੇ ਸਾਨੂੰ ਕੋਈ ਲਾਭ ਨਹੀਂ। ਆਵਾਗਮਨ ਤੋਂ ਬਚਣਾ ਹੈ ਤਾਂ ਕੇਵਲ ਪਰਮੇਸ਼ਰ ਦਾ ਨਾਮ ਹੀ ਹੈ ਜੋ ਬਚਾ ਸਕਦਾ ਹੈ, ਗੁਰੂ ਕੀ ਸੰਗਤ ਹੈ ਬਚਾ ਸਕਦੀ ਹੋਇਆ ਕਰਦਾ। ਤੇ ਦੁਖੀ ਹੀ ਉਹ ਇੱਥੇ ਰਿਹਾ ਕਰਦੇ ਨੇ, ਅੱਗੇ ਜਾ ਕੇ ਵੀ ਉਹਨਾਂ ਨੂੰ ਦੁਖੀ ਹੋਣਾ ਪੈਂਦਾ ਹੈ। ਇਸ ਪ੍ਰਕਾਰ ਬਖਸ਼ਿਸ਼ ਕਰ ਰਹੇ ਸਨ। ਇਸੇ ਪ੍ਰਕਾਰ ਕੱਲ੍ਹ ਨੂੰ ਸਤਿਗੁਰੂ ਜੀ ਕਿਰਪਾ ਕਰਨਗੇ। ਜਿਸ ਕੀ ਪੂਜਾ ਔਧ ਤਿਸੇ ਕੌਣ ਰਾਖਈ, ਵੈਦਿਕ ਅਨਿਕ ਉਪਾਵ ਕਹਾਂ ਸਮਾਪਤੀ ਕਰਦੇ ਹਾਂ ਜੀ। ਫਿਰ ਤਉ ਗਰਭ ਗੁਬਾਰ ਮਰਨ ਨ ਜਾਣਈ, ਕਾਹੇ ਸੱਚ ਮਾਨਈ। ਫਿਰ ਤਉ ਗਰਭ ਗੁਬਾਰ ਮਰਨ ਨ ਜਾਣਈ। ਹਰਿ ਹਰ ਚੰਦੌਰੀ ਪੇਖ, ਕਾਹੇ ਸੱਚ ਮਾਨਈ।